ਮਿਲਵਾ ਭਲਾ। ਵੇੜਿਓ ਢਾਕ ਪਲਾਸ, ਓਇ ਵੀ ਚੰਦਨ ਹੋਏ ਰਹੇ, ਵਸੇ ਜੋ ਚੰਦਨ ਪਾਸ। ਬਹੁਤ ਸ਼ੁਕਰ ਧੰਨਵਾਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਸੱਚੇ ਪਾਤਸ਼ਾਹ ਨੇ ਕਿਰਪਾ ਕਰੀ ਹੈ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਦੇ ਦਰ ਵਿੱਚ ਸੱਜ ਕਰਕੇ, ਦਰਬਾਰ ਸਾਹਿਬ ਦੇ ਵਿੱਚ ਸੱਜ ਕਰਕੇ ਸੰਗਤਾਂ ਨੇ ਲੰਮਾ ਸਮਾਂ ਕਥਾ ਕੀਰਤਨ ਦਾ ਆਨੰਦ ਮਾਣਿਆ ਹੈ। ਅਰਦਾਸ ਤੋਂ ਪਹਿਲਾਂ ਸੰਤ ਬਾਬਾ ਬਲਜੀਤ ਸਿੰਘ ਜੀ ਫੱਕਰ ਮਸਤੂਆਣਾ ਸਾਹਿਬ ਅੱਜ ਸੰਤ ਛੌੜੇ ਵਾਲਿਆਂ ਦੀ ਯਾਦ ਕਰਾ ਦਿੱਤੀ, ਜਿਹੜੇ ਉਹਨਾਂ ਦੇ ਸੇਵਕ ਹੁੰਦੇ ਨੇ, ਹਰ ਕੇ ਸੇਵਕ ਹਰੀ ਜੇ। ਰਸ ਭਿੰਨਾ ਕੀਰਤਨ, ਮਿੱਠੀਆਂ ਧੁਨੀਆਂ ਸੰਗਤਾਂ ਨੇ ਸਾਰਿਆਂ ਨੇ ਸਰਵਣ ਕੀਤੀਆਂ ਨੇ। ਬਹੁਤ ਜੀ ਆਇਆਂ, ਧੰਨਵਾਦ। ਨਾਲ ਹੀ ਮੈਂ ਬੇਨਤੀ ਕਰਾਂਗਾ, ਸਾਡੇ ਅਤੀ ਸਤਿਕਾਰਯੋਗ, ਮੈਂ ਤਾਂ ਮਹਾਂਪੁਰਖ ਕਹੂੰਗਾ, ਮਹਾਂਪੁਰਖ ਬਾਬਾ ਕ੍ਰਿਸ਼ਨ ਸਿੰਘ ਜੀ, ਉਹ ਸਟੇਜ ਕੋਲੇ ਆ ਜਾਣ, ਉਹਨਾਂ ਦਾ ਮਾਣ ਸਨਮਾਨ, ਜਿਨ੍ਹਾਂ ਨੇ ਬੁੱਗਾ ਮਸਤੂਆਣਾ ਸਾਹਿਬ ਪਹਿਲਾਂ ਆਪ ਵਿੱਦਿਆ ਲਈ ਔਰ ਜਦੋਂ ਤੋਂ ਵਿੱਦਿਆ ਪ੍ਰਾਪਤ ਕੀਤੀ ਹੈ, ਉਦੋਂ ਬਾਅਦ ਅਨੇਕਾਂ ਹੀ ਸਿੰਘਾਂ ਨੂੰ ਅੱਜ ਵੀ ਗੁਰਬਾਣੀ ਦੀ ਸੰਥਿਆ ਦੇ ਰਹੇ ਨੇ। ਬੜੇ ਵੱਡੇ ਮਹਾਨ ਵਿਦਵਾਨ ਨੇ। ਪਾਠ ਦੇ ਜੋ ਬੋਝ ਭੇਦ ਹੁੰਦੇ ਨੇ, ਕਿੱਥੇ ਯਮਕੀ ਠਮਕੀ, ਕਿੱਥੇ ਵਿਸ਼ਰਾਮ ਲਾਉਣਾ ਹੈ, ਐੜਾ ਅੱਧਾ ਕਿਵੇਂ ਬੋਲਣਾ ਹੈ, ਹਾਹਾ ਕਿਵੇਂ ਬੋਲਣਾ ਹੈ, ਜਈਆ ਕਿਵੇਂ ਬੋਲਣਾ ਹੈ, ਬੜੇ ਵੱਡੇ ਮਹਾਨ ਵਿਦਵਾਨ ਨੇ, ਅੱਜ ਵੀ ਸੰਥਿਆ ਕਰਾ ਰਹੇ ਨੇ। ਸੋ ਅੱਗੇ ਆ ਜਾਓ ਬਾਬਾ ਜੀ, ਸੰਗਤ ਨੂੰ ਦਰਸ਼ਨ ਕਰਾਈਏ। ਬੜੀ ਵੱਡੀ ਨਿਮਰਤਾ ਹੈ। ਬਾਬਾ ਜੀ ਬਲਜੀਤ ਸਿੰਘ ਫੱਕਰ ਜੀ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਿਤੇ ਵੀ ਪਾਠੀ ਸਿੰਘ, ਗ੍ਰੰਥੀ ਸਿੰਘ ਪਾਠ ਪੜ੍ਹਦਾ ਹੋਵੇ, ਦੱਸ ਦੇਣਗੇ ਕਿੰਨੇ ਅੰਗ ਤੇ ਪਾਠ ਚੱਲ ਰਿਹਾ ਹੈ, ਕਿਹੜਾ ਵਿਸ਼ਰਾਮ ਕਿੱਥੇ ਲਾਉਣਾ ਸੀ, ਕਿੱਥੇ ਪਾਠੀ ਸਿੰਘ ਲਾਉਣਾ ਸੀ। ਇਹ ਵਡਿਆਈ ਨਹੀਂ ਮੈਂ ਕਹਿ ਰਿਹਾ, ਸੱਚਮੁੱਚ ਸੱਚਾਈ ਦੱਸ ਰਿਹਾ ਹਾਂ। ਬੜੇ ਵਿਦਿਆਰਥੀ ਇਹਨਾਂ ਨੇ ਜੋ ਸੰਥਿਆ ਦੇ ਕਰਕੇ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਤੱਕ ਪਹੁੰਚੇ ਹੋਏ ਨੇ। ਧੰਨਵਾਦ। ਸੋ ਹੁਣ ਮੈਂ ਸਾਰੀ ਸੰਗਤ ਦਾ, ਭਾਈ ਪਰਮਜੀਤ ਸਿੰਘ ਜੀ, ਸੁਰਜੀਤ ਸਿੰਘ ਜੀ, ਮਾਤਾ ਜੀ ਵੱਲੋਂ, ਸਾਰੇ ਪਰਿਵਾਰ, ਸਮੁੱਚੀ ਕਮੇਟੀ, ਨਗਰ ਨਿਵਾਸੀ ਸੰਗਤਾਂ, ਸਾਰਿਆਂ ਵੱਲੋਂ ਧੰਨਵਾਦ। ਜਿਹੜੇ ਚੱਲ ਕੇ ਆਈਆਂ ਨੇ, ਸਭ ਸੰਗਤਾਂ ਦਾ ਬਹੁਤ ਬਹੁਤ ਪਰਿਵਾਰ ਵੱਲੋਂ ਧੰਨਵਾਦ।
ਸੋ ਬੇਨਤੀ ਕਰਾਂਗੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਸ਼ਿੰਦਰਪਾਲ ਕੌਰ ਜੀ, ਉਹ ਸਟੇਜ ਤੇ ਆਉਣ, ਬਾਬਾ ਬਲਜੀਤ ਸਿੰਘ ਫੱਕਰ ਜੀ ਉਹਨਾਂ ਨੂੰ ਸਨਮਾਨ ਦੇਣਗੇ।
ਉੱਧਰ ਹੀ।
ਜਿੱਥੇ ਸੰਤ ਬਲਜੀਤ ਦਾਸ ਜੀ ਨੂੰ ਆਪਾਂ ਯਾਦ ਕਰਦੇ ਹਾਂ, ਉੱਥੇ ਮਾਤਾ ਜੀ, ਕਿਉਂਕਿ ਕੁੱਖ ਨੂੰ ਭਾਗ ਲਾਉਣਾ ਔਰ ਐਸੀ ਕੁੱਖ ਦੇ ਵਿੱਚੋਂ ਇੱਕ ਮਹਾਂਪੁਰਖ ਨੂੰ ਜਨਮ ਦੇਣਾ, ਉਧਰਲੀ ਸਾਈਡ ਹੋ ਜਾਓ।
ਉੱਥੇ ਹੀ ਹੋ ਜਾਓ, ਉੱਥੇ ਹੋ ਜਾਓ, ਉੱਥੇ ਨੇੜੇ ਹੋ ਜਾਓ। ਉੱਧਰ ਹੀ ਹੋ ਜਾਓ, ਉੱਧਰ ਹੀ ਹੋ ਜਾਓ।
ਸਾਰਾ ਪਰਿਵਾਰ ਗੁਰਸਿੱਖੀ ਨਾਲ ਜੁੜਿਆ ਹੋਇਆ ਹੈ। ਧੰਨ ਭਾਗ ਹਨ ਮਾਤਾ ਜੀ ਦੇ ਪਰਿਵਾਰ ਦੇ, ਬਾਬਾ ਬਲਜੀਤ ਸਿੰਘ ਫੱਕਰ ਜੀ ਸਨਮਾਨਿਤ ਕਰਨਗੇ ਮਾਤਾ ਜੀ ਦਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਕਿਸੇ ਵੀ ਗੁਰਮੁਖ ਪਿਆਰੇ ਸਾਧੂ ਸੰਤ ਮਹਾਂਪੁਰਖ ਦਾ ਕਿਸੇ ਦਾ ਨਾਮ ਪਿਆਰੇ ਦਾ ਰਹਿ ਗਿਆ ਹੋਵੇ, ਸੋ ਖਿਮਾ ਚਾਹਾਂਗੇ। ਕਈ ਵਾਰੀ ਵਿਸਰ ਜਾਂਦਾ ਹੈ, ਕਿਸੇ ਦਾ ਨਾਮ ਨਹੀਂ ਲਿਆ ਜਾਂਦਾ। ਪੰਚ, ਸਰਪੰਚ, ਨੰਬਰਦਾਰ ਸਾਹਿਬ ਜਿੰਨੇ ਵੀ ਇੱਥੇ ਹਾਜ਼ਰੀ ਭਰ ਰਹੇ ਨੇ, ਸਭ ਦਾ ਧੰਨਵਾਦ ਹੈ। ਆਪਾਂ ਨੇ ਇਸ ਬਰਸ਼ੀ ਨੂੰ ਹੋਰ ਵੀ ਚੰਦ ਚਮਕ ਲਾਉਣੇ ਨੇ। ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਹੋਰ ਵੀ ਆਪਾਂ ਇਸ ਸਮਾਗਮ ਨੂੰ ਵੱਡਾ ਕਰਨਾ ਹੈ, ਕਿਉਂਕਿ ਇੱਕ ਸਾਧੂ ਦੀ ਯਾਦ ਵਿੱਚ ਗੁਰਮਤਿ ਦਾ ਪ੍ਰਚਾਰ ਹੁੰਦਾ ਹੈ। ਪ੍ਰਚਾਰ ਗੁਰਮਤਿ ਦਾ ਹੀ ਹੈ। ਸਾਧੂ ਦੀ ਯਾਦ ਵਿੱਚ ਬੈਠ ਕਰਕੇ ਮਹਾਂਪੁਰਖ, ਇੱਕ ਮਹਾਂਪੁਰਖਾਂ ਦਾ ਜੋੜ ਮੇਲਾ, ਸਾਲਾਨਾ ਬਰਸ਼ੀ ਸਮਾਗਮ, ਇਹ ਸੰਗਤਾਂ ਇਕੱਠੀਆਂ ਕਰ ਦਿੰਦੀਆਂ ਨੇ ਔਰ ਗੁਰਸਿੱਖੀ ਦਾ ਪ੍ਰਚਾਰ ਹੋ ਜਾਂਦਾ ਹੈ। ਬੱਚਿਆਂ ਦਾ, ਸਾਡੀਆਂ ਬੱਚੀਆਂ ਦਾ, ਭੈਣਾਂ ਦਾ, ਮਾਤਾਵਾਂ ਦਾ ਸਨਮਾਨ ਕਰ ਰਹੇ ਨੇ ਬਾਬਾ ਬਲਜੀਤ ਸਿੰਘ ਫੱਕਰ ਜੀ। ਧੰਨਵਾਦ ਹੈ। ਜਿਸ ਤਰ੍ਹਾਂ ਹੁਣ ਬੱਚੇ ਜੁੜੇ ਹੋਏ ਨੇ, ਇੱਥੇ ਸੰਥਿਆ ਕਰ ਰਹੇ ਨੇ, ਇਸੇ ਤਰ੍ਹਾਂ ਹੀ ਆਉਂਦੇ ਰਹਿਣ, ਬੱਚੀਆਂ ਆਉਂਦੀਆਂ ਰਹਿਣ ਔਰ ਸਾਥ ਦਿਓ, ਕਿਉਂਕਿ ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਸਾਥ ਦੀ ਵੀ ਲੋੜ ਹੁੰਦੀ ਹੈ। ਜਿੱਥੇ ਮਾਇਆ ਦੀ ਲੋੜ ਹੈ, ਦੇਸ਼ਾਂ ਪ੍ਰਦੇਸ਼ਾਂ ਵਿੱਚੋਂ ਮਾਇਆ ਆਈ ਹੈ, ਮਹਾਂਪੁਰਖਾਂ ਦੇ ਅੰਗੀ ਸੰਗੀ ਰਹਿਣ ਵਾਲੇ ਉਹਨਾਂ ਸਾਰਿਆਂ ਨੇ ਸੇਵਾ ਵਿੱਚ ਹਿੱਸਾ ਪਾਇਆ ਹੈ। ਇਸੇ ਤਰ੍ਹਾਂ ਪਾਉਂਦੇ ਰਹੋ, ਕਿਉਂਕਿ ਸਮਾਗਮ ਜਿਹੜੇ ਹੁੰਦੇ ਨੇ, ਸਮਾਗਮ ਵੀ ਮਾਇਆ ਨਾਲ ਹੀ ਹੁੰਦੇ ਨੇ। ਇਹ ਬੱਚੀਆਂ ਸਾਰੀਆਂ ਸੰਥਿਆ ਕਰਦੀਆਂ ਨੇ, ਦਸਤਾਰਾਂ ਸਜਾਈਆਂ ਹੋਈਆਂ ਨੇ, ਸਿਰਾਂ ਤੇ ਇਹਨਾਂ ਦੇ ਚੁੰਨੀਆਂ ਨੇ, ਅੰਮ੍ਰਿਤਧਾਰੀ ਨੇ ਬੱਚੀਆਂ, ਜਿਹੜੇ ਨਹੀਂ ਉਹ ਛਕ ਲੈਣਗੇ। ਇਹ ਕਿੱਡਾ ਵੱਡਾ ਉਪਰਾਲਾ ਹੈ ਸਾਧ ਸੰਗਤ ਜੀ, ਬਹੁਤ ਵੱਡਾ ਉਪਰਾਲਾ ਹੈ ਨਿੱਕੇ ਬੱਚਿਆਂ ਨੂੰ ਜੋੜਨਾ। ਨਹੀਂ ਤੇ ਸਾਡਾ ਨਿੱਕਾ ਜੋ ਅੱਜ ਨਿੱਕੇ ਬੱਚੇ ਨੇ ਨਸ਼ਿਆਂ ਦੀ ਦਲਦਲ ਵਿੱਚ ਖੁੱਭ ਰਹੇ ਨੇ, ਜਾਂ ਫਿਰ ਇੱਧਰ ਪਾ ਕੇ ਨਹੀਂ ਰਾਜੀ, ਅੰਮ੍ਰਿਤ ਛਕ ਕੇ ਨਹੀਂ ਰਾਜੀ, ਅੰਮ੍ਰਿਤ ਛਕਣਾ ਕੀ, ਕੇਸ ਨਹੀਂ ਰੱਖ ਕੇ ਰਾਜੀ, ਦਸਤਾਰਾਂ ਨਹੀਂ ਸਾਡੇ ਬੱਚਿਆਂ ਨੂੰ ਬੰਨ੍ਹਣੇ ਆਉਂਦੀਆਂ। ਜਦੋਂ ਕਿਤੇ ਵਿਆਹ ਹੁੰਦਾ ਨਾ, ਫਿਰ ਦਸਤਾਰ ਲੱਭਣ ਵਾਲੇ ਬੰਨ੍ਹਣ ਵਾਲਿਆਂ ਨੂੰ ਲੱਭੀ ਜਾਣਗੇ, ਮੇਰੇ ਪੱਗ ਕਿਹੜਾ ਬੰਨ੍ਹੇਗਾ। ਸਾਡਾ ਇੰਨਾ ਪੱਧਰ ਨੀਵਾਂ ਹੋ ਗਿਆ ਕਿ ਅਸੀਂ ਸਿੱਖਾਂ ਦੇ ਮੁੰਡੇ ਹੋਈਏ, ਸਾਨੂੰ ਪੱਗਾਂ ਨਾ ਬੰਨ੍ਹਣੀਆਂ ਆਉਣ। ਸੋ ਪਿਆਰਿਓ, ਸਾਡਾ ਬਹੁਤ ਵੱਡਾ ਵਿਰਸਾ ਹੈ। ਸਤਿਗੁਰੂ ਜੀ ਨੇ ਪੂਰਾ ਪਰਿਵਾਰ ਵਾਰ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਡੇ ਝੋਲੀ ਦੇ ਵਿੱਚ ਇਹ ਦਾਤ ਪਾਈ ਹੈ। ਗੁਰਸਿੱਖੀ ਸਾਰਾ ਪੰਥ ਸਤਿਗੁਰਾਂ ਨੇ ਵਾਰ ਦਿੱਤਾ ਹੈ। ਸੋ ਲੰਗਰ ਪਾਣੀ ਭਾਈ ਤਿਆਰ ਹੈ, ਪ੍ਰਸ਼ਾਦਾ ਛਕੇ ਬਿਨਾਂ ਕਿਸੇ ਨੇ ਨਹੀਂ ਜਾਣਾ। ਪ੍ਰਸ਼ਾਦਾ ਪਾਣੀ ਵੀ ਤਿਆਰ ਹੈ, ਲੰਗਰ ਪਾਣੀ ਸੰਗਤਾਂ ਵਾਸਤੇ ਤਿਆਰ ਕੀਤਾ ਹੈ, ਸੰਗਤਾਂ ਨੇ ਛਕ ਕੇ ਜਾਣਾ ਹੈ। ਕੜਾਹ ਪ੍ਰਸ਼ਾਦ ਦੇਗਾਂ ਦਾ ਵਰਤਾਰਾ ਹੋ ਰਿਹਾ ਹੈ, ਸਭ ਨੇ ਗੱਫੇ ਪ੍ਰਾਪਤ ਕਰਨੇ ਦੇਗਾਂ ਦੇ। ਦੇਗ ਤੋਂ ਉਪਰੰਤ ਭਾਈ ਸਭ ਨੇ ਲੰਗਰ ਪਾਣੀ ਛਕ ਕੇ ਜਾਣਾ ਹੈ। ਸਭ ਦਾ ਬਹੁਤ ਬਹੁਤ ਧੰਨਵਾਦ, ਮਹਾਂਪੁਰਖਾਂ ਦਾ ਧੰਨਵਾਦ, ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਦਾ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਬੈਠ ਕਰਕੇ ਕੀਰਤਨ ਭਗਤੀ ਕੀਤੀ ਹੈ। ਇਸੇ ਤਰ੍ਹਾਂ ਲੰਗਰ ਦੇ ਵਿੱਚ ਨਾਲੇ ਲੰਗਰ ਬੀਬੀਆਂ ਸੇਵਾ ਕਰ ਰਹੀਆਂ ਨੇ, ਨਾਲੇ ਗੁਰਬਾਣੀ ਨਾਲ ਜੁੜੀਆਂ ਨੇ, ਬਾਹਰ ਵੀ ਪੰਡਾਲ ਵਿੱਚ ਬੀਬੀਆਂ ਬੈਠੀਆਂ ਨੇ। ਸਭ ਦਾ ਹੀ ਭਾਈ ਬਹੁਤ ਬਹੁਤ ਧੰਨਵਾਦ। ਸਤਿਗੁਰੂ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ, ਮਿਹਰ ਬਣਾਈ ਰੱਖਣ। ਇਸ ਬਰਸੀ ਸਮਾਗਮ ਨੂੰ ਆਪਾਂ ਹੋਰ ਵੀ ਉੱਚਾ ਲੈ ਕੇ ਜਾਈਏ। ਪ੍ਰਸ਼ਾਦਾ ਸੋ ਸਭ ਨੇ ਛਕ ਕੇ ਜਾਣਾ, ਕਿਸੇ ਨੇ ਵੀ ਭਾਈ ਪ੍ਰਸ਼ਾਦਾ ਛਕੇ ਬਿਨਾਂ ਨਹੀਂ ਜਾਣਾ। ਪੰਚ, ਸਰਪੰਚ, ਲੰਬੜਦਾਰ, ਧਾਰਮਿਕ ਸ਼ਖਸੀਅਤਾਂ, ਰਾਜਨੀਤਿਕ ਹਸਤੀਆਂ, ਇਸੇ ਤਰ੍ਹਾਂ ਭਾਈ ਸਮਾਜਿਕ ਤੌਰ ਤੇ ਜਿੰਨੇ ਵੀ ਗੁਰਮੁਖ ਪਿਆਰੇ ਆਏ ਨੇ, ਸਭ ਦਾ ਧੰਨਵਾਦ। ਸਾਡੇ ਗੁਰਨੂਰ ਸਿੰਘ ਕਾਕਾ ਜੀ ਨੂੰ ਵੀ ਸਨਮਾਨ ਜਹਾਂਗੀਰ ਫੌਜ ਨੂੰ ਕੀਤਾ ਹੈ ਬਾਬਾ ਬਲਜੀਤ ਸਿੰਘ ਜੀ ਨੇ, ਧੰਨਵਾਦ। ਬਾਬਾ ਅਵਤਾਰ ਸਿੰਘ ਜੀ ਨੰਗਲ ਨੇੜੇ। ਸੋ ਸਭ ਦਾ ਧੰਨਵਾਦ ਹੈ ਭਾਈ। ਆਓ ਹੁਣ ਆਪਾਂ ਸਮਾਪਤੀ ਹੈ। ਬੋਲਦਿਆਂ ਕੋਲੋਂ, ਸਾਡੇ ਕੋਲੋਂ ਵੀ ਬੋਲਦਿਆਂ ਕੋਲੋਂ ਕੋਈ ਐਸਾ ਸ਼ਬਦ ਨਿਕਲ ਗਿਆ ਹੋਵੇ ਜਿਹੜਾ ਸੰਗਤ ਨੂੰ ਨਾ ਚੰਗਾ ਲੱਗਿਆ, ਉਹਦੀ ਅਸੀਂ ਖਿਮਾ ਮੰਗਦੇ ਹਾਂ। ਸਭ ਦਾ ਬਹੁਤ ਬਹੁਤ ਧੰਨਵਾਦ। ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਛਕ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।